ਸ੍ਰੀ ਗੁਰੂ ਰਵਿਦਾਸ ਸਭਾ ਅਰਬਨ ਅਸਟੇਟ ਫਗਵਾੜਾ ਵੱਲੋਂ ਡਾਕਟਰ ਅੰਬੇਡਕਰ ਭਵਨ ਵਿਖੇ ਬੁੱਧ ਪੂਰਨਿਮਾ ਮਨਾਈ ਗਈ। ਪ੍ਰਬੰਧਕਾਂ ਵੱਲੋਂ ਤਥਾਗਤ ਬੁੱਧ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਤਸਵੀਰ ਤੇ ਫੁੱਲ ਅਰਪਣ ਕੀਤੇ ਗਏ। ਗਾਇਕ ਗੁਰਮੁਖ ਪ੍ਰੇਮੀ ਵੱਲੋਂ ਆਪਣੇ ਮਿਸ਼ਨਰੀ ਗੀਤ ਗਾਏ ਗਏ। ਪ੍ਰਸਿੱਧ ਲੇਖਕ ਵਕੀਲ ਐਸ ਐਲ ਵਿਰਦੀ ਨੇ ਤਥਾਗਤ ਬੁੱਧ ਦੀ ਜੀਵਨੀ ਤੇ ਚਾਨਣਾ ਪਾਇਆ। ਮਿਸ਼ਨਰੀ ਲੇਖਕ ਸੋਹਣ ਸਹਿਜਲ ਨੇ ਆਪਣਾ ਮਿਸ਼ਨਰੀ ਗੀਤ ਗਾਇਆ। ਆਜ਼ਾਦ ਰੰਗ ਮੰਚ ਵੱਲੋਂ ਤਥਾਗਤ ਬੁੱਧ ਦੇ ਜੀਵਨ ਤੇ ਨਾਟਕ ਪੇਸ਼ ਕੀਤਾ ਗਿਆ। ਸਭਾ ਦੇ ਜਨਰਲ ਸਕੱਤਰ ਘਨਸ਼ਾਮ ਨੇ ਬੁੱਧ ਪੂਰਨਿਮਾ ਦੀਆਂ ਸਭ ਨੂੰ ਵਧਾਈਆਂ ਦਿੱਤੀਆਂ। ਇਸ ਸਮਾਰੋਹ ਵਿੱਚ ਸਭਾ ਦੇ ਕਾਰਜਕਾਰੀ ਪ੍ਰਧਾਨ ਅਵਤਾਰ ਸਿੰਘ ਦਰਦੀ, ਜਨਰਲ ਸਕੱਤਰ ਘਨਸ਼ਾਮ, ਗੁਰਦਾਵਰ ਬੰਗਾ, ਰਾਮ ਜੀ ਬਾਂਸਲ, ਸਿੰਗਾਰਾ ਰਾਮ ਬਿਰਦੀ, ਪਰਸ਼ੋਤਮ ਜ਼ਖੂ, ਸਰਵਣ ਬਿਰਹਾ, ਪਰਵਿੰਦਰ ਰਾਜੂ, ਆਰ ਕੇ ਸੰਧੂ, ਤਰਸੇਮ ਸਲਨ, ਰਾਮ ਰਤਨ, ਆਰ ਕੇ ਪੱਟੀ, ਕੁਲਵਿੰਦਰ ਦੁਸਾਂਝ, ਐਸ ਐਲ ਬਾਗਲਾ, ਪਾਗਮਲ, ਗੁਰਮੇਜ ਸਿੰਘ, ਸੂਬੇਦਾਰ ਕਿਸ਼ਨ ਸਿੰਘ, ਮਹੇਸ਼ਪਾਲ, ਰਾਜਕੁਮਾਰ, ਜੋਗਾਰਾਮ, ਜੀਤ ਸਿੰਘ, ਨਸੀਬ ਚੰਦ, ਚੈਨ ਰਾਮ, ਰੰਜੀਵ ਕੁਮਾਰ, ਬਲਦੇਵ ਸਿੰਘ, ਰੇਸ਼ਮ ਲਾਲ, ਗੁਰਦਿਆਲ ਮਹੇ, ਪਾਗਮਲ, ਪ੍ਰੇਮ ਲਾਲ, ਸੰਤੋਸ਼ ਚੰਦ, ਜੋਗਾਰਾਮ, ਰਾਜਕੁਮਾਰ ਅਤੇ ਬਹੁਤ ਵੱਡੀ ਗਿਣਤੀ ਵਿੱਚ ਬੁੱਧੀਜੀਵੀ, ਸਾਹਿਤਕਾਰ, ਸਮਾਜਿਕ ਕਾਰਜਕਰਤਾ ਅਤੇ ਸ੍ਰੀ ਗੁਰੂ ਰਵਿਦਾਸ ਸਭਾ ਦੇ ਮੈਂਬਰ ਪਰਿਵਾਰ ਸਮੇਤ ਹਾਜ਼ਰ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਸ਼੍ਰੀ ਗੁਰੂ ਰਵਿਦਾਸ ਸਭਾ ਅਰਬਨ ਅਸਟੇਟ ਫਗਵਾੜਾ ਵੱਲੋਂ ਅੱਜ ਤਥਾਗਤ ਬੁੱਧ ਦੀ ਅ, ਜਯੰਤੀ ਤੇ ਬੁੱਧ ਪੂਰਨਿਮਾ ਦੇ ਮੌਕੇ ਤੇ ਇੱਕ ਵਿਸ਼ੇਸ਼ ਪ੍ਰੋਗਰਾਮ ਉਲੀਕਿਆ ਗਿਆ ਸੀ, ਜੋ ਕਿ ਸਫਲਤਾਪੂਰਵਕ ਸੰਪੰਨ ਹੋਇਆ, ਜਿਹਦੇ ਵਿੱਚ ਇਲਾਕੇ ਭਰ ਦੇ ਸਮੂਹ ਬੁੱਧੀਜੀਵੀ ਵਿਦਵਾਨ ਅਤੇ ਸਾਡੇ ਮੁੱਖ ਬੁਲਾਰੇ ਮਾਨਯੋਗ ਐਸ ਐਲ ਬਿਰਦੀ ਸਾਹਿਬ ਐਡਵੋਕੇਟ ਸਾਹਿਬ ਅਤੇ ਮਾਨਯੋਗ ਸ੍ਰੀ ਸੋਹਣ ਸਾਹਿਬ ਸਹਿਜਲ ਸਾਹਿਬ ਤੋਂ ਇਲਾਵਾ ਗੁਰਮੁਖ ਲੋਕ ਪ੍ਰੇਮੀ ਜੀ, ਜੋ ਕਿ ਮਿਸ਼ਨਰੀ ਅ, ਸੰਗੀਤਕਾਰ ਨੇ, ਉਹਦੇ ਇਲਾਵਾ ਨਾਟਕ ਟੀਮ ਆਜ਼ਾਦ ਰੰਗਮੰਚ ਵੱਲੋਂ ਤਥਾਗਤ ਬੁੱਧ ਦੀ ਜੀਵਨੀ ਤੇ ਨਾਟਕ ਸੁਨੇਹਾ ਖੇਡਿਆ ਗਿਆ। ਇਲਾਕੇ ਭਰ ਦੀ ਸੰਗਤ, ਚਾਹੇ ਉਹ ਅਰਬਨ ਅਸਟੇਟ ਹੋਵੇ, ਬਿਰਕਾਂ, ਕੋਥੜਾਂ, ਸ਼ਹੀਦ ਭਗਤ ਸਿੰਘ ਨਗਰ, ਚਾਚੋਕੀ, ਏਕਤਾ ਕਲੋਨੀ, ਅਰਬਨ ਐਵਨਿਊ, ਸ਼ਾਲੀਮਾਰ ਗਾਰਡਨ, ਇਲਾਕੇ ਭਰ ਦੀ ਸੰਗਤ ਨੇ ਇਸ ਪ੍ਰੋਗਰਾਮ ਦੇ ਵਿੱਚ ਸ਼ਮੂਲੀਅਤ ਕੀਤੀ ਔਰ ਤਥਾਗਤ ਬੁੱਧ ਬਾਬਾ ਸਾਹਿਬ ਡਾਕਟਰ ਅੰਬੇਡਕਰ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਅ, ਜੀਵਨੀ ਦੇ ਆਧਾਰ ਤੇ ਜੋ ਵੀ ਵਿਚਾਰ ਪੇਸ਼ ਕੀਤੇ ਗਏ, ਗੀਤ ਸੰਗੀਤ ਪੇਸ਼ ਕੀਤੇ ਗਏ, ਨਾਟਕ ਖੇਡੇ ਗਏ, ਸਾਰਿਆਂ ਨੇ ਵੱਧ ਚੜ੍ਹ ਕੇ ਉਹਦੇ ਵਿੱਚ ਮਤਲਬ ਸਹਿਯੋਗ ਨਿਭਾਇਆ ਤੇ ਸਾਰਿਆਂ ਨੇ ਅ, ਬਾਬਾ ਸਾਹਿਬ ਦੇ ਮਿਸ਼ਨ ਤੇ ਚੱਲਣ ਦਾ ਪ੍ਰਣ ਲਿਆ, ਕਿਉਂਕਿ ਬਾਬਾ ਸਾਹਿਬ ਦਾ ਜੋ ਮਿਸ਼ਨ ਹੈ ਪੇ ਬੈਕ ਟੂ ਸੁਸਾਇਟੀ, ਉਸ ਦੇ ਚੱਲਣਾ ਬਹੁਤ ਜ਼ਰੂਰੀ ਹੈ। ਇਸ ਮਿਸ਼ਨ ਨੂੰ ਪੂਰਾ ਕਰਨ ਲਈ ਸ਼੍ਰੀ ਰਵਿਦਾਸ ਸਭਾ ਲਗਾਤਾਰ ਪਿਛਲੇ ਪੱਚੀ ਸਾਲਾਂ ਤੋਂ ਯਤਨ ਕਰ ਰਹੀ ਹੈ, ਕਿਉਂਕਿ ਬਾਬਾ ਸਾਹਿਬ ਨੇ ਐਜੂਕੇਸ਼ਨ ਨੂੰ ਇੱਕ ਸਾਡਾ ਐਜੂਕੇਸ਼ਨ, ਐਜੀਟੇਟ, ਐਜੂਕੇਟ, ਐਜੀਟੇਟ ਔਰ ਆਰਗੇਨਾਈਜ਼ ਦਾ ਜੋ ਸੁਨੇਹਾ ਦਿੱਤਾ ਸੀ, ਉਹਦੇ ਵਿੱਚ ਐਜੂਕੇਸ਼ਨ ਪ੍ਰਥਮ ਚਰਨ ਹੈ, ਜਿਹਦੇ ਵਿੱਚ ਸ਼੍ਰੀ ਰਵਿਦਾਸ ਸਭਾ ਪਿਛਲੇ ਪੱਚੀ ਸਾਲਾਂ ਤੋਂ ਯਤਨਸ਼ੀਲ ਹੈ। ਚਾਹੇ ਉਹ ਕੋਚਿੰਗ ਕਲਾਸਾਂ ਦਾ ਹੋਵੇ, ਕੰਪਿਊਟਰ ਐਜੂਕੇਸ਼ਨ ਕੋਰਸ ਹੋਵੇ, ਲਾਇਬ੍ਰੇਰੀ ਹੋਵੇ, ਅ, ਸਿਲਾਈ ਸਿੱਖਿਆ ਦਾ ਹੋਵੇ, ਇਹਦੇ ਨਾਲ ਨਾਲ ਸਿਹਤ ਸਹੂਲਤਾਂ ਦੇ ਲਈ free dispensary, charitable laboratory, gym ਦੀ ਵਿਵਸਥਾ ਹੋਵੇ, ਸੀਨੀਅਰ ਸਿਟੀਜ਼ਨ ਵਾਸਤੇ ਰੀਕ੍ਰੀਏਸ਼ਨ ਹਾਲ ਦੀ ਹੋਵੇ, ਜਾਂ ਚੌਦਾਂ ਅਪ੍ਰੈਲ ਬਾਬਾ ਸਾਹਿਬ ਜੀ ਦੇ ਜਨਮ ਦਿਨ ਤੇ ਡੇਢ ਸੌ ਤੋਂ ਵੱਧ ਜੋ ਸਟੂਡੈਂਟ ਨੇ ਅੱਠਵੀਂ, ਦਸਵੀਂ ਤੇ ਬਾਰ੍ਹਵੀਂ ਦੇ ਵਿੱਚੋਂ ਆਪਣੇ ਆਪਣੇ ਸਕੂਲਾਂ 'ਚ, ਖਾਸ ਕਰਕੇ ਸਰਕਾਰੀ ਸਕੂਲਾਂ ਵਿੱਚੋਂ ਫਸਟ, ਸੈਕੰਡ, ਥਰਡ ਆਉਂਦੇ ਨੇ, ਉਹਨਾਂ ਨੂੰ ਸਨਮਾਨਿਤ ਕਰਨ ਦਾ ਹੋਵੇ ਤੇ ਇਹਦੇ ਨਾਲ ਹੀ ਸਮੇਂ-ਸਮੇਂ ਤੇ ਵਿਚਾਰ ਗੋਸ਼ਟੀਆਂ, ਚਾਹੇ ਰਾਈਟ ਟੂ ਐਜੂਕੇਸ਼ਨ ਦਾ ਮੁੱਦਾ ਹੋਵੇ, ਉਸ ਸਮੇਂ ਵਿਚਾਰ ਗੋਸ਼ਟੀਆਂ, ਜਾਂ ਕੋਈ ਹੋਰ ਰੈਜ਼ਰਵੇਸ਼ਨ ਦਾ ਮੁੱਦਾ ਹੋਵੇ, ਜਾਤੀ ਗਣਨਾ ਗਣਨਾ ਦੇ ਮੁੱਦਾ ਹੋਵੇ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਨਮ ਦਿਨ, ਪਰਿਨਿਰਵਾਣ ਦਿਵਸ, ਬੁੱਧ ਜਯੰਤੀ ਅਤੇ ਸ਼੍ਰੀ ਰਵਿਦਾਸ ਮਹਾਰਾਜ ਦਾ ਜਨਮ ਦਿਨ ਹੋਵੇ ਤੇ ਸਾਰੇ ਸਮੁੱਚੇ ਇਲਾਕੇ ਨੂੰ ਜਾਗਰੂਕ ਕਰਨ ਲਈ ਅਤੇ ਚੇਤਨ ਕਰਨ ਦੇ ਲਈ ਤੇ ਇਹਨਾਂ ਬਾਬਾ ਸਾਹਿਬ ਔਰ ਕ੍ਰਾਂਤੀਕਾਰੀ ਜੋ ਸਾਡੇ ਰਹਿਬਰ ਨੇ, ਗੁਰੂ ਰਵਿਦਾਸ ਜੀ, ਸਤਿਗੁਰੂ ਕਬੀਰ ਜੀ, ਤਥਾਗਤ ਬੁੱਧ ਜੀ, ਇਹਨਾਂ ਦੇ ਜੀਵਨ ਔਰ ਮਿਸ਼ਨ ਤੇ ਚੱਲਣ ਲਈ ਅਸੀਂ ਹਮੇਸ਼ਾ ਸਮੇਂ-ਸਮੇਂ ਤੇ ਪ੍ਰੋਗਰਾਮ ਕਰਦੇ ਰਹਿੰਦੇ ਹਾਂ ਅਤੇ ਸਮੁੱਚੇ ਇਲਾਕੇ ਭਰ ਦੀ ਸੰਗਤ ਦਾ ਸਹਿਯੋਗ ਕਰਦੇ ਨੇ, ਜੋ ਕਿ ਵੱਧ ਚੜ੍ਹ ਕੇ ਸਹਿਯੋਗ ਕਰਦੇ ਨੇ ਤੇ ਪ੍ਰੋਗਰਾਮਾਂ ਨੂੰ ਸਫਲ ਬਣਾਉਂਦੇ ਨੇ। ਇੱਕ ਵਾਰ ਫੇਰ ਸ਼੍ਰੀ ਰਵਿਦਾਸ ਸਭਾ ਵੱਲੋਂ ਤਥਾਗਤ ਬੁੱਧ ਦੀ ਜਯੰਤੀ ਤੇ ਬੁੱਧ ਪੂਰਨਿਮਾ ਮੌਕੇ ਤੇ ਅਸੀਂ ਲੱਖ ਲੱਖ ਵਧਾਈ ਦਿੰਦੇ ਹਾਂ ਤੇ ਸ਼ੁਭ ਕਾਮਨਾਵਾਂ ਦਿੰਦੇ ਹਾਂ।